ਹਾਂਜੀ, ਆਪਾਂ ਹਾਜ਼ਰ ਹਾਂ ਜੀ E T T ਤੇਈ ਚੋਣ ਸੰਬੰਧੀ ਮੋਸਟ ਇੰਪੋਰਟੈਂਟ ਵੀਡੀਓ ਲੈ ਕੇ। ਬਹੁਤ ਸਾਰੇ ਕੈਂਡੀਡੇਟਸ ਦੇ ਭਰਤੀ ਨੂੰ ਲੈ ਕੇ ਕਾਫੀ ਤਰ੍ਹਾਂ ਦੇ ਡਾਊਟਸ ਜਿਹੜੇ ਨੇ ਕਮੈਂਟ ਸੈਕਸ਼ਨ ਦੇ ਵਿੱਚ ਦੇਖਣ ਨੂੰ ਮਿਲ ਰਹੇ ਸਨ ਕਿ ਮੈਰਿਟ ਕਿਸ ਤਰੀਕੇ ਨਾਲ ਬਣੇਗੀ, ਤੇਈ ਚੋਣ ਦੀ ਜਿਹੜੀ ਭਰਤੀ ਆ ਉਹਦੇ ਵਿੱਚ ਜਿਹੜੇ ਕੈਂਡੀਡੇਟ ਸਿਲੈਕਟ ਹੋਣਗੇ ਉਹਨਾਂ ਦੀ ਸੈਲਰੀ ਕਿੰਨੀ ਹੋਏਗੀ, ਸਟੇਸ਼ਨ ਕਿਹੜੇ ਕਿਹੜੇ ਮਿਲਣਗੇ, ਕਨਫਰਮੇਸ਼ਨ ਲੈਟਰ ਕਦੋਂ ਮਿਲੇਗਾ, ਜਿਹੜਾ ਪ੍ਰੋਬੇਸ਼ਨ ਪੀਰੀਅਡ ਹੈ ਕਿੰਨੇ ਸਮੇਂ ਦਾ ਹੋਏਗਾ। ਤਾਂ ਤੇਈ ਚੋਣ ਭਰਤੀ ਸੰਬੰਧੀ ਤੁਹਾਡੇ ਸਾਰੇ ਡਾਊਟਸ ਲੈ ਕੇ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਹਾਜ਼ਰ ਹਾਂ। ਬਿਲਕੁਲ ਡਿਟੇਲ ਦੇ ਨਾਲ ਆਪਾਂ notification ਦੇ ਅਕੋਰਡਿੰਗ ਜਿਹੜੀ ਹੈ ਅੱਜ ਦੀ ਵੀਡੀਓ ਜਿਹੜੀ ਆਪਾਂ ਡਿਸਕਸ ਕਰਾਂਗੇ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਕਿ ਇਸ ਭਰਤੀ ਦੇ ਵਿੱਚ ਸਟੇਸ਼ਨ ਕਿਹੜੇ ਕਿਹੜੇ ਮਿਲਣਗੇ। ਤਾਂ ਦੇਖੋ ਜੀ, ਡਿਪਾਰਟਮੈਂਟ ਵੱਲੋਂ ਜਿਹੜੇ ਜ਼ਿਲ੍ਹੇ ਖੋਲ੍ਹੇ ਜਾਣਗੇ, ਠੀਕ ਹੈ, ਉਹ ਲਗਭਗ ਹੋਣਗੇ ਜੀ ਛੇ ਜ਼ਿਲ੍ਹੇ, ਠੀਕ ਹੈ, ਛੇ ਜਾਂ ਸੱਤ ਵੱਧ ਤੋਂ ਵੱਧ ਹੋ ਸਕਦੇ ਨੇ, ਠੀਕ ਹੈ। ਮੈਂ ਤੁਹਾਨੂੰ ਦੱਸ ਦੇਵਾਂ ਕਿ ਇਹ ਜਿਹੜੀ ਭਰਤੀ ਹੈ ਇਹ ਬਾਰਡਰ ਏਰੀਏ ਦੀ ਭਰਤੀ ਹੈ, ਠੀਕ ਹੈ। ਬਾਰਡਰ ਏਰੀਏ ਦੇ ਕਿਹੜੇ ਜ਼ਿਲ੍ਹੇ ਨੇ? ਜਿਵੇਂ ਅੰਮ੍ਰਿਤਸਰ ਹੋ ਗਿਆ, ਤਰਨਤਾਰਨ, ਗੁਰਦਾਸਪੁਰ, ਫਿਰੋਜ਼ਪੁਰ, ਪਠਾਨਕੋਟ, ਇਹ ਵਾਲੇ ਜਿਹੜੇ ਜਿਹੜੇ ਨੇ ਖੋਲ੍ਹੇ ਜਾਣਗੇ ਇਸ ਭਰਤੀ ਦੇ ਵਿੱਚ। ਅਤੇ ਇਹਨਾਂ ਹੀ ਜ਼ਿਲ੍ਹਿਆਂ ਦੇ ਜਿਹੜੇ ਸਕੂਲ ਨੇ ਉਹ ਤੁਹਾਨੂੰ ਅਲੋਟ ਹੋਣਗੇ। ਜ਼ਿਲ੍ਹੇ ਨੇ ਇਹਨਾਂ ਦੇ ਵਿੱਚ ਜਿਹੜੇ ਸਕੂਲਾਂ ਦੇ ਵਿੱਚ ਵੈਕੈਂਸੀਜ਼ ਖਾਲੀ ਨੇ E T T ਦੀਆਂ, ਸਿਰਫ ਉਹੀ ਸਕੂਲ ਜਿਹੜੇ ਨੇ ਉਹ ਖੋਲ੍ਹੇ ਜਾਣਗੇ। ਕਲੀਅਰ ਹੈ ਜੀ? ਤਾਂ I hope stations ਨੂੰ ਲੈ ਕੇ ਤੁਹਾਡਾ ਸਾਰਾ ਡਾਊਟ ਜਿਹੜਾ ਕਲੀਅਰ ਹੋ ਗਿਆ ਹੋਵੇਗਾ। ਬਾਰਡਰ ਏਰੀਏ ਦੇ ਜੇਕਰ ਤੁਸੀਂ ਆਪ ਵੀ ਚਾਹੋ ਤਾਂ ਤੁਹਾਨੂੰ ਪਤਾ ਹੀ ਹੋਏਗਾ ਕਿ ਕਿਹੜੇ ਬਾਰਡਰ ਏਰੀਏ ਦੇ ਜ਼ਿਲ੍ਹੇ ਨੇ, ਤਾਂ ਉਹ ਤੁਸੀਂ ਜਿਹੜਾ ਆਪਣੇ ਆਪ ਦੇਖ ਸਕਦੇ ਹੋ। ਦੂਜੀ ਗੱਲ ਕਰ ਲਈਏ ਜੀ ਮੈਰਿਟ ਕਿਵੇਂ ਬਣੇਗੀ। ਤਾਂ ਮੈਰਿਟ ਦੇ ਅਕੋਰਡਿੰਗ ਜੇਕਰ ਆਪਾਂ notification ਦੇਖੀਏ ਤਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਜਿਹੜੀ ਮੈਰਿਟ ਹੈ ਉਹ ਨੰਬਰਾਂ ਦੀ ਬਿਹਾਫ 'ਤੇ ਹੀ ਬਣੇਗੀ। ਪਹਿਲਾਂ ਕੀ ਸੀ? ਪਹਿਲਾਂ ਗ੍ਰੈਜੂਏਸ਼ਨ ਦੇ ਮਾਰਕਸ ਐਡ ਕਰਕੇ ਹੀ ਜਿਹੜੀ ਹੈ ਮੈਰਿਟ ਬਣਾਈ ਗਈ ਸੀ, ਐਡ ਕੀਤੇ ਗਏ ਸੀ, ਠੀਕ ਹੈ, ਅਤੇ ਬੀ ਐਡ ਵੀ ਐਡ ਸੀਗੀ। ਲੇਕਿਨ ਹੁਣ ਜਿਹੜੀ ਹੈ ਬੀ ਐਡ ਵੀ ਆਊਟ ਕਰ ਦਿੱਤੀ ਗਈ ਹੈ, ਐਨ ਆਈ ਓ ਐਸ ਵਾਲੀ ਵੀ ਆਊਟ ਕਰ ਦਿੱਤੇ ਗਏ ਨੇ, ਬੀ ਏ ਦੇ ਮਾਰਕਸ ਵੀ ਕੱਟ ਦਿੱਤੇ ਗਏ ਨੇ, ਹਾਇਰ ਕੁਆਲੀਫਿਕੇਸ਼ਨ ਵੀ ਅਲੱਗ ਕਰ ਦਿੱਤੀਆਂ ਗਈਆਂ ਨੇ, ਹੈ ਨਾ। ਤਾਂ ਹੁਣ ਇਹ ਜਿਹੜੀ ਮੈਰਿਟ ਹੈ ਬਹੁਤ ਜ਼ਿਆਦਾ ਡਾਊਨ ਜਾਏਗੀ, ਬਹੁਤ ਜ਼ਿਆਦਾ ਜਿਹੜੇ ਕੈਂਡੀਡੇਟਸ ਨੇ ਇਸ ਦੇ ਵਿੱਚ ਸਿਲੈਕਟ ਹੋਣਗੇ। ਗੱਲ ਕਰ ਲਈਏ ਮੈਰਿਟ ਕਿਵੇਂ ਬਣੇਗੀ, ਤਾਂ ਤੁਸੀਂ ਇੱਥੇ ਪੜ੍ਹ ਸਕਦੇ ਹੋ ਜੀ ਕਿ ਜੇਕਰ ਇੱਕ ਤੋਂ ਵੱਧ ਉਮੀਦਵਾਰਾਂ ਦੇ ਮੈਰਿਟ ਵਿੱਚ ਬਰਾਬਰ ਅੰਕ ਆਉਂਦੇ ਹਨ। ਦੇਖੋ ਜੀ, ਨੰਬਰਾਂ ਦੇ ਅਕੋਰਡਿੰਗ ਮੈਰਿਟ ਬਣੇਗੀ। ਜੇਕਰ ਕੋਈ ਕੈਂਡੀਡੇਟ ਇਹੋ ਜਿਹੇ ਨੇ ਜਿਨ੍ਹਾਂ ਦੇ ਬਰਾਬਰ ਅੰਕ ਆ ਗਏ, ਮੰਨ ਲਓ ਦੋ ਕੈਂਡੀਡੇਟਸ ਨੇ ਜਾਂ ਪੰਜ ਕੈਂਡੀਡੇਟਸ ਨੇ ਜਿਨ੍ਹਾਂ ਦੇ ਸੇਮ ਨੰਬਰ ਨੇ, ਮੰਨ ਲਓ ਪਚਾਨਵੇਂ ਪਚਾਨਵੇਂ ਦੋਹਾਂ ਦੇ ਸੇਮ ਨੇ, ਠੀਕ ਹੈ, ਤਾਂ ਜਿਸ ਉਮਰ ਦੀ ਜਿਸ ਉਮੀਦਵਾਰ ਦੀ ਉਮਰ ਵੱਧ ਹੋਵੇਗੀ, ਯਾਨੀ ਜਿਹੜਾ ਕੈਂਡੀਡੇਟਸ ਵੱਧ ਏਜ ਦਾ ਹੋਏਗਾ, ਉਸ ਨੂੰ ਮੈਰਿਟ ਦੇ ਵਿੱਚ ਜਿਹੜੀ ਹੈ ਪਹਿਲ ਪਹਿਲਾਂ ਦਿੱਤੀ ਜਾਏਗੀ, ਠੀਕ ਹੈ। ਯਾਨੀ ਇੱਕ ਵਿਅਕਤੀ ਦੀ ਜਿਹੜੇ ਆ ਨੰਬਰ ਹੈ ਪਚਾਨਵੇਂ ਹੈ, ਦੂਜੇ ਦੇ ਵੀ ਪਚਾਨਵੇਂ ਹੈ, ਲੇਕਿਨ ਇੱਕ ਇੱਕ ਵਿਅਕਤੀ ਦੀ ਉਮਰ ਹੈਗੀ ਹੈ ਥਰਟੀ ਫੋਰ, ਠੀਕ ਹੈ, ਅਤੇ ਇੱਕ ਵਿਅਕਤੀ ਦੀ ਉਮਰ ਹੈਗੀ ਹੈ ਟਵੰਟੀ ਏਟ, ਤਾਂ ਜਿਹੜਾ ਥਰਟੀ ਫੋਰ ਵਾਲਾ ਹੈ ਉਹਨੂੰ ਪਹਿਲ ਦਿੱਤੀ ਜਾਏਗੀ। ਕਲੀਅਰ ਹੈ ਜੀ? ਇੰਨੀ ਗੱਲ ਸਮਝ ਆ ਗਈ? ਤਾਂ ਉਸਨੂੰ ਜਿਹੜੀ ਹੈ ਪਹਿਲ ਦਿੱਤੀ ਜਾਏਗੀ, ਯਾਨੀ ਚਾਹੇ ਤੁਹਾਡੇ ਮਾਰਕਸ ਬਰਾਬਰ ਹੋਣ, ਲੇਕਿਨ ਉਮ ਜਿਹੜਾ ਉਮਰ ਜਿਸ ਦੀ ਵੱਧ ਹੋਏਗੀ ਉਹਨੂੰ ਪਹਿਲਾਂ ਰੱਖਿਆ ਜਾਏਗਾ। ਜੇ ਹੁਣ ਗੱਲ ਕਰ ਲਈਏ ਕਿ ਉਹਨਾਂ ਦੇ ਮਾਰਕਸ ਵੀ ਸੇਮ ਹੋਣ, ਮੰਨ ਲਓ ਨੰਬਰ ਵੀ ਪਚਾਨਵੇਂ ਆ ਦੋਨਾਂ ਦੇ ਅਤੇ ਉਮਰ ਵੀ ਦੋਨਾਂ ਦੀ ਸਤਾਈ ਸਤਾਈ ਸਾਲ ਹੈ, ਹੈ ਨਾ, ਤਾਂ ਫਿਰ ਕੀ ਪ੍ਰੋਸੈਸ ਹੋਏਗਾ? ਜੇਕਰ ਉਹਨਾਂ ਦੇ ਨੰਬਰ ਵੀ ਸੇਮ ਹੋਣ ਅਤੇ ਏਜ ਵੀ ਸੇਮ ਸੇਮ ਹੋਣ, ਤਾਂ ਉਹਨਾਂ ਦੇ ਜਿਹੜੇ ਨੇ ਉਹ ਦੇਖੇ ਜਾਣਗੇ, ਨੰਬਰ ਦੇਖੇ ਜਾਣਗੇ, ਯਾਨੀ ਉਹਨਾਂ ਦੀ ਪਰਸੈਂਟੇਜ ਦੇਖੀ ਹੋਏਗੀ। ਤੁਸੀਂ ਇੱਥੇ ਦੇਖ ਸਕਦੇ ਹੋ ਜੀ ਕਿ ਜੇਕਰ ਬੱਚੇ ਉਮੀਦਵਾਰਾਂ ਦੇ ਅੰਕ ਅਤੇ ਉਮਰ ਦੋਨੋਂ ਇੱਕੋ ਜਿਹੇ ਹੋਣ, ਤਾਂ ਉਮੀਦਵਾਰ ਦੇ ਵਿੱਚ ਵੱਧ ਪ੍ਰਤੀਸ਼ਤ ਅੰਕ ਹੋਣਗੇ, ਉਸ ਨੂੰ ਮੈਰਿਟ ਵਿੱਚ ਪਹਿਲਾਂ ਰੱਖਿਆ ਜਾਏਗਾ। ਯਾਨੀ ਤੁਹਾਡਾ ਜਿਹੜਾ ਟੈਟ ਦਾ ਪੇਪਰ ਹੈ, ਉਹਦੇ ਮਾਰਕਸ ਜਿਹੜੇ ਨੇ ਪਹਿਲਾਂ ਦੇਖੇ ਜਾਣਗੇ, ਠੀਕ ਹੈ, ਅਤੇ ਜਿਸ ਦੇ ਵੱਧ ਮਾਰਕਸ ਹੋਣਗੇ ਉਹਨੂੰ ਪਹਿਲ ਦੇ ਆਧਾਰ 'ਤੇ ਜਿਹੜਾ ਇੱਥੇ ਰੱਖਿਆ ਜਾਏਗਾ। ਤਾਂ ਇਹ I hope ਤੁਹਾਨੂੰ ਕਲੀਅਰ ਹੋ ਗਿਆ ਕਿ ਮੈਰਿਟ ਕਿਸ ਬਿਹਾਫ 'ਤੇ ਬਣੇਗੀ, ਠੀਕ ਹੈ ਜੀ। ਬਾਕੀ ਦੇਖੋ, ਬਹੁਤ ਸਾਰੇ ਕੈਂਡੀਡੇਟਸ ਇਹ ਪੁੱਛ ਰਹੇ ਸਨ ਕਿ ਸੇਫ ਮਾਰਕਸ ਕਿੰਨੇ ਨੇ, ਕੱਟ ਆਫ ਕਿੰਨੀ ਜਾਏਗੀ, ਤਾਂ ਉਹਦੇ 'ਤੇ ਵੀ ਆਪਾਂ ਅਪਕਮਿੰਗ ਵੀਡੀਓਜ਼ ਜਿਹੜੀਆਂ ਨੇ ਲੈ ਕੇ ਹਾਜ਼ਰ ਹੋਵਾਂਗੇ ਜਲਦੀ। ਮੇਨ ਕੋਸ਼ਿਸ਼ ਇਹੀ ਸੀ ਕਿ ਜਿਹੜੇ ਡਾਊਟਸ ਤੁਹਾਡੇ ਬਹੁਤ ਜ਼ਿਆਦਾ ਰਿਪੀਟ ਹੋ ਰਹੇ ਨੇ, ਉਹਨਾਂ 'ਤੇ ਆਪਾਂ ਜਿਹੜੀ ਇਹ ਗੱਲ ਕਰੀਏ। ਤਾਂ ਇਹ ਹੈਗੀ ਸੀ ਜੀ ਮੈਰਿਟ ਦੇ ਅਕੋਰਡਿੰਗ, ਤੁਹਾਡੇ ਨੰਬਰਾਂ ਦੇ ਅਕੋਰਡਿੰਗ ਹੀ ਜਿਹੜੀ ਹੈ ਮੈਰਿਟ ਬਣੇਗੀ। ਬਹੁਤ ਸਾਰੇ ਕੈਂਡੀਡੇਟਸ ਇਹ ਵੀ ਪੁੱਛ ਰਹੇ ਸਨ ਕਿ ਉਮਰ ਦੇ ਅਕੋਰਡਿੰਗ ਬਣੇਗੀ, ਨੰਬਰਾਂ ਦੇ ਅਕੋਰਡਿੰਗ ਬਣੇਗੀ, ਕਿਵੇਂ ਬਣੇਗੀ? ਤਾਂ ਦੇਖੋ, ਪਹਿਲਾਂ ਤਾਂ ਤੁਹਾਡੀ ਜਿਹੜੀ ਹੈ, ਜਿਹੜੇ ਤੁਹਾਡੇ ਐਗਜ਼ਾਮ ਦੇ ਵਿੱਚ ਮਾਰਕਸ ਨੇ, ਉਹਨਾਂ ਨੂੰ ਹੀ ਪਹਿਲ ਦਿੱਤੀ ਜਾਏਗੀ, ਠੀਕ ਹੈ। ਉਸ ਤੋਂ ਬਾਅਦ ਅਤੇ ਮੰਨ ਲਓ ਜੇ ਬਰਾਬਰ ਨੇ ਤਾਂ ਫਿਰ ਵਾਧੂ ਜਿਹਦੀ ਉਮਰ ਹੈ ਉਹਨੂੰ ਪਹਿਲਾਂ ਰੱਖਿਆ ਜਾਏਗਾ, ਠੀਕ ਹੈ ਜੀ। ਤਾਂ ਇਹ ਪ੍ਰੋਸੈਸ ਇਸਦਾ ਰਹੇਗਾ ਜੀ। ਇਸ ਤੋਂ ਬਿਨਾਂ ਹੁਣ ਆਪਾਂ ਗੱਲ ਕਰ ਲਈਏ ਕਿ ਤੇਈ ਚੋਣ ਭਰਤੀ ਦੀ ਜਿਹੜੀ ਭਰਤੀ ਹੈ, ਉਸਦੀ ਸੈਲਰੀ ਕਿੰਨੀ ਹੋਣ ਵਾਲੀ ਹੈ। ਇਹ ਤਾਂ ਬਹੁਤ ਸਾਰੇ ਕੈਂਡੀਡੇਟਸ ਅਕਸਰ ਪੁੱਛਦੇ ਨੇ ਕਿ ਜਦੋਂ ਸਕੂਲਾਂ ਦੇ ਵਿੱਚ ਜੁਆਇਨ ਹੋ ਜਾਣਗੇ ਕਿੰਨੀ ਸੈਲਰੀ ਮਿਲੇਗੀ, ਕਿੰਨੀ ਸੈਲਰੀ ਜਿਹੜੀ ਹੈ ਉਹਨਾਂ ਦੀ ਪਰ ਮੰਥ ਰਹੇਗੀ ਪ੍ਰੋਬੇਸ਼ਨ ਪੀਰੀਅਡ ਦੇ ਵਿੱਚ। ਤਾਂ ਦੇਖੋ ਜੀ, ਤੁਸੀਂ notification ਪੜ੍ਹਿਆ ਹੋਏਗਾ ਜੀ, ਆਹ ਦੇਖ ਸਕਦੇ ਹੋ ਜੀ ਤੁਸੀਂ ਫੋਰਥ ਪੁਆਇੰਟ। ਇਹ ਜਿਹੜਾ ਤੇਈ ਚੋਣ ਭਰਤੀ ਦਾ notification ਹੈ, ਜਿਹੜਾ ਸਟਾਰਟਿੰਗ ਦੇ ਵਿੱਚ ਆਊਟ ਕੀਤਾ ਗਿਆ ਸੀ, ਉਸ ਦੇ ਵਿੱਚ ਇਹ ਚੀਜ਼ ਮੈਂਸ਼ਨ ਕੀਤੀ ਗਈ ਸੀ ਕਿ ਜਿਹੜੀ ਤਨਖਾਹ ਹੈ ਉਹ ਦਸ ਹਜ਼ਾਰ ਤਿੰਨ ਸੌ ਰੁਪਏ ਪ੍ਰਤੀ ਮਹੀਨਾ ਅਦਾ ਕੀਤੀ ਜਾਏਗੀ, ਠੀਕ ਹੈ। ਹੁਣ ਇੱਥੇ ਇੱਕ ਗੱਲ ਧਿਆਨ ਦੇਣ ਯੋਗ ਹੈ, ਦੇਖੋ ਈ ਟੀ ਟੀ ਦੀ ਪਹਿਲਾਂ ਛਿਆਹਠ ਪੈਂਤੀ ਭਰਤੀ ਕੰਪਲੀਟ ਹੋਈ ਹੈ, ਹੈ ਨਾ, ਅਤੇ ਆਉਣ ਵਾਲੀ ਉਣਾਹਠ ਚੁਰਾਨਵੇਂ ਭਰਤੀ ਵੀ ਕੰਪਲੀਟ ਹੋ ਰਹੀ ਹੈ। ਤਾਂ ਜਿਹੜਾ ਉਣਾਹਠ ਚੁਰਾਨਵੇਂ ਭਰਤੀ ਦਾ notification ਹੈ, ਉਹਦੇ ਵਿੱਚ ਵੀ ਸੱਤਵਾਂ ਪੇ ਕਮਿਸ਼ਨ ਲੱਗਿਆ ਹੋਇਆ, ਯਾਨੀ ਪਰ ਮੰਥ ਉਣੱਤੀ ਹਜ਼ਾਰ ਦੋ ਸੌ ਸੈਲਰੀ ਹੋਏਗੀ। ਅਤੇ ਛਿਆਹਠ ਪੈਂਤੀ ਭਰਤੀ ਨੂੰ ਵੀ ਸੱਤਵਾਂ ਪੇ ਕਮਿਸ਼ਨ ਦੇ ਅਕੋਰਡਿੰਗ ਹੀ ਭਰਤੀ ਪੇਮੈਂਟ ਜਿਹੜੀ ਉਹ ਮਿਲ ਰਹੀ ਹੈ, ਸੈਲਰੀ ਮਿਲ ਰਹੀ ਹੈ, ਠੀਕ ਹੈ। ਛਿਆਹਠ ਪੈਂਤੀ ਵਾਲੇ ਜਿਹੜੇ ਕੈਂਡੀਡੇਟਸ ਨੇ, ਉਹਨਾਂ ਨੂੰ ਵੀ ਉਣੱਤੀ ਹਜ਼ਾਰ ਦੋ ਸੌ ਦਾ ਜਿਹੜਾ ਹੈ ਉਹ ਬੇਸਿਕ ਪੇ ਆ ਉਹਨਾਂ ਦਾ, ਠੀਕ ਹੈ। ਤਾਂ ਜੇ ਹੁਣ ਗੱਲ ਕਰ ਲਈਏ ਕਿ ਹੁਣ ਤੇਈ ਚੋਣ ਭਰਤੀ ਦੇ ਵਿੱਚ ਫਿਰ ਇਹ ਦਸ ਹਜ਼ਾਰ ਤਿੰਨ ਸੌ ਵਾਲਾ ਜਿਹੜਾ ਇਹ ਰੂਲ ਕਿਉਂ ਹੈ ਜਾਂ ਇਹਦੇ 'ਤੇ ਇਹ ਵਾਲਾ ਕਮਿਸ਼ਨ ਕਿਉਂ ਲੱਗਿਆ ਹੋਇਆ, ਤਾਂ ਦੇਖੋ ਇੱਥੇ ਸਾਫ਼-ਸਾਫ਼ ਮੈਂਸ਼ਨ ਕੀਤੀਆਂ ਗਈਆਂ ਨੇ ਕਿ ਜਿੰਨੀਆਂ ਵੀ ਸ਼ਰਤਾਂ ਹੋਣਗੀਆਂ ਪੰਜਾਬ ਸਰਕਾਰ ਦੇ notification ਦੋ ਹਜ਼ਾਰ ਪੰਦਰਾਂ ਦੇ ਅਨੁਸਾਰ ਹੋਣਗੀਆਂ। ਤਾਂ ਦੇਖੋ, ਜਿਵੇਂ ਤੁਹਾਨੂੰ ਪਤਾ ਹੈ, ਬਹੁਤ ਸਾਰੇ ਕੈਂਡੀਡੇਟਸ ਇਹ ਕਹਿ ਦਿੰਦੇ ਨੇ ਕਿ ਜੋ notification ਦੇ ਵਿੱਚ ਆ ਗਿਆ ਮੁੜ ਕੇ ਚੇਂਜ ਨਹੀਂ ਹੁੰਦਾ। ਹੁਣ ਤੁਸੀਂ ਦੇਖਿਆ ਹੋਵੇਗਾ ਕਿ notification ਦੇ ਵਿੱਚ ਬੀ ਏ ਦੇ ਨੰਬਰ ਵੀ ਦਿੱਤੇ ਗਏ ਸੀ ਤੇਈ ਚੋਣ ਭਰਤੀ ਦੇ, ਠੀਕ ਹੈ, ਬੀ ਐਡ ਵਾਲੇ ਵੀ ਐਡ ਕੀਤੇ ਗਏ ਸੀ, ਐਨ ਆਈ ਓ ਐਸ ਵਾਲੇ ਵੀ, ਸਾਰਾ ਕੁਛ ਸੀਗਾ। ਲੇਕਿਨ ਹੁਣ ਕੀ ਹੋਇਆ? ਹੁਣ ਉਹ ਸਾਰੇ ਬਾਹਰ ਨਿਕਲ ਚੁੱਕੇ ਨੇ, ਬੀ ਐਡ ਵੀ ਬਾਹਰ ਹੋ ਚੁੱਕੀ ਹੈ, ਐਨ ਆਈ ਓ ਐਸ ਵਾਲੇ ਵੀ ਨਿਕਲ ਚੁੱਕੇ ਨੇ, ਬੀ ਏ ਦੇ ਮਾਰਕਸ ਵੀ ਕੱਟ ਚੁੱਕੇ ਨੇ ਹਾਇਰ ਕੁਆਲੀਫਿਕੇਸ਼ਨ ਦੇ, ਠੀਕ ਹੈ। ਤਾਂ ਇਹ ਗੱਲ ਮੰਨ ਕੇ ਨਾ ਚੱਲੋ ਵੀ ਜੋ notification ਦੇ ਵਿੱਚ ਆ ਗਿਆ ਉਹ ਚੇਂਜ ਨਹੀਂ ਹੁੰਦਾ। ਹੋ ਸਕਦਾ ਹੈ ਡਿਪਾਰਟਮੈਂਟ ਆਪਣੇ ਬਿਹਾਫ 'ਤੇ ਬਹੁਤ ਕੁਛ ਕਰਦਾ ਹੁੰਦਾ ਹੈ, ਠੀਕ ਹੈ।
ਤਾਂ ਹੁਣ ਦੇਖੋ, ਗੱਲ ਕਰ ਲਈ ਸੈਲਰੀ ਦੀ, ਤਾਂ ਇੱਥੇ ਦਸ ਹਜ਼ਾਰ ਤਿੰਨ ਸੌ ਮੈਂਸ਼ਨ ਜ਼ਰੂਰ ਕੀਤਾ ਗਿਆ ਹੈ, ਲੇਕਿਨ ਇਸ ਤੋਂ ਬਾਅਦ ਇੱਕ ਨੋਟਿਸ ਆਇਆ ਸੀ ਕਿ ਜਿਹੜੀ ਦੋ ਹਜ਼ਾਰ ਵੀਹ ਦੀ ਭਰਤੀ ਹੈ ਜਾਂ ਦੋ ਹਜ਼ਾਰ ਵੀਹ ਤੋਂ ਆਉਣ ਵਾਲੀਆਂ ਜਿੰਨੀਆਂ ਵੀ ਭਰਤੀਆਂ ਹੋਣਗੀਆਂ, ਉਹਨਾਂ 'ਤੇ ਉਨੱਤੀ ਦੋ ਸੌ ਹੀ ਬੇਸਿਕ ਪੇ ਰਹਿਣ ਵਾਲਾ ਹੈ, ਠੀਕ ਹੈ। ਤਾਂ ਇਹਦੇ ਰਿਗਾਰਡਿੰਗ ਵੀ ਤੁਹਾਨੂੰ ਕੋਈ ਨਾ ਕੋਈ ਚੇਂਜ ਜਿਹੜਾ ਜਲਦੀ ਜ਼ਰੂਰ ਦੇਖਣ ਨੂੰ ਮਿਲੇਗਾ। ਇੱਕ ਨੋਟਿਸ ਹੈਗਾ ਹੈ, ਉਹ ਮੈਂ ਟੈਲੀਗ੍ਰਾਮ ਗਰੁੱਪ ਦੇ ਵਿੱਚ ਅਵੇਲੇਬਲ ਕਰਵਾਵਾਂਗੀ। ਉਸ ਦੇ ਵਿੱਚ ਸਾਫ਼ ਤੌਰ 'ਤੇ ਮੈਂਸ਼ਨ ਕੀਤਾ ਗਿਆ ਹੈ ਕਿ ਜਿਹੜੀ ਦੋ ਹਜ਼ਾਰ ਵੀਹ ਦੇ ਵਿੱਚ ਆਈਆਂ ਭਰਤੀਆਂ ਹੋਈਆਂ ਨੇ ਜਾਂ ਉਹ ਤੋਂ ਬਾਅਦ ਵਾਲੀਆਂ ਭਰਤੀਆਂ ਨੇ, ਉਹਨਾਂ ਸਾਰਿਆਂ ਨੂੰ ਬੇਸਿਕ ਪੇ ਉਨੱਤੀ ਦੋ ਸੌ ਹੀ ਹੋਏਗਾ ਅਤੇ ਉਹਦੇ 'ਚ ਜਿਹੜਾ ਪੇ ਕਮਿਸ਼ਨ ਉਹ ਸੱਤਵਾਂ ਹੀ ਲੱਗੇਗਾ। ਕਲੀਅਰ ਹੈ? ਤਾਂ I hope ਤੁਹਾਡਾ ਡਾਊਟ ਕਲੀਅਰ ਹੋ ਗਿਆ ਹੋਵੇਗਾ ਕਿ ਜਿਹੜਾ ਨੋਟਿਸ ਹੈ, notification ਹੈ ਭਰਤੀ ਦਾ, ਉਹਦੇ ਵਿੱਚ ਇਹ ਚੀਜ਼ ਮੈਂਸ਼ਨ ਕੀਤੀ ਗਈ ਹੈ ਦਸ ਹਜ਼ਾਰ ਤਿੰਨ ਸੌ ਤੇ ਦੋ ਹਜ਼ਾਰ ਸੋਲਾਂ ਦਾ ਪ੍ਰੋਬੇਸ਼ਨ ਪੀਰੀਅਡ ਦੇ ਅਕੋਰਡਿੰਗ, ਲੇਕਿਨ ਜਿਹੜਾ ਇਸ ਤੋਂ ਬਾਅਦ ਨੋਟਿਸ ਜਾਰੀ ਹੋਇਆ ਸੀ, ਉਸ ਦੇ ਵਿੱਚ ਇਹ ਗੱਲ ਮੈਂਸ਼ਨ ਕੀਤੀ ਗਈ ਸੀ ਕਿ ਨਹੀਂ, ਸੱਤਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਹੀ ਸੈਲਰੀ ਜਿਹੜੀ ਉਹ ਦਿੱਤੀ ਜਾਏਗੀ, ਠੀਕ ਹੈ। ਤਾਂ ਉਹ ਨੋਟਿਸ ਵੀ ਤੁਸੀਂ ਪੜ੍ਹ ਸਕਦੇ ਹੋ, ਮੈਂ ਟੈਲੀਗ੍ਰਾਮ ਗਰੁੱਪ ਦੇ ਵਿੱਚ ਤੁਹਾਨੂੰ ਜਿਹੜਾ ਅਵੇਲੇਬਲ ਕਰਵਾ ਦੇਵਾਂਗੀ। ਟੈਲੀਗ੍ਰਾਮ ਗਰੁੱਪ ਦਾ ਜਿਹੜਾ ਲਿੰਕ ਹੈ, ਉਹ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ, ਉੱਥੇ ਜਾ ਕੇ ਤੁਸੀਂ ਇਸ ਨੂੰ ਜਿਹੜਾ ਚੈੱਕ ਆਊਟ ਕਰ ਸਕਦੇ ਹੋ। ਕਲੀਅਰ ਹੈ ਜੀ? ਤਾਂ I hope ਇਹਨੂੰ ਲੈ ਕੇ ਤੁਹਾਡੇ ਸਾਰੇ ਡਾਊਟਸ ਜਿਹੜੇ ਨੇ ਕਲੀਅਰ ਹੋ ਗਏ ਹੋਣੇ। ਹੁਣ ਆਹ ਪਚਾਨਵੇਂ ਦਾ ਵੀ ਦਿਖਾ ਦਿੰਦੀ ਹਾਂ ਸਕਰੀਨ ਤੇ। ਆ ਦੇਖੋ, ਤੁਸੀਂ ਇੱਥੇ ਸਕਰੀਨ ਤੇ ਦੇਖ ਸਕਦੇ ਹੋ ਜੀ, ਠੀਕ ਹੈ। ਪੰਜਾਬ ਸਰਕਾਰ ਦਾ ਦੇਖੋ, ਇਹਨਾਂ ਦਾ ਜਿਹੜਾ ਮੈਟ੍ਰਿਕਸ ਹੈ, ਬੇਸਿਕ ਪੇ ਹੈ, ਉਹ ਉਨੱਤੀ ਦੋ ਸੌ ਤੋਂ ਸਟਾਰਟ ਹੈ। ਕਲੀਅਰ ਹੈ? ਦੇਖੋ, ਤਿੰਨ ਸਾਲ ਪ੍ਰੋਬੇਸ਼ਨ ਪੀਰੀਅਡ ਰਹੇਗਾ, ਠੀਕ ਹੈ। ਉਸ ਤੋਂ ਬਾਅਦ ਦੇਖੋ, ਪ੍ਰੋਬੇਸ਼ਨ ਤੋਂ ਬਾਅਦ ਤਾਂ ਫਿਰ ਕਾਫੀ ਜ਼ਿਆਦਾ ਸੈਲਰੀ ਹੋ ਜਾਂਦੀ ਹੁੰਦੀ ਹੈ। ਮੇਨ ਗੱਲ ਹੁੰਦੀ ਹੈ ਤਿੰਨ ਸਾਲ ਪ੍ਰੋਬੇਸ਼ਨ ਦੇ, ਠੀਕ। ਅੱਗੇ ਵਧਦੇ ਹਾਂ ਜੀ, ਆਪਾਂ ਗੱਲ ਕਰ ਲਈਏ ਕਨਫਰਮੇਸ਼ਨ ਲੈਟਰ ਕਦੋਂ ਮਿਲੇਗਾ। ਤਾਂ ਦੇਖੋ, ਜਦੋਂ ਤੁਹਾਡਾ ਪ੍ਰੋਬੇਸ਼ਨ ਪੀਰੀਅਡ ਕੰਪਲੀਟ ਹੋ ਜਾਂਦਾ, ਯਾਨੀ ਤਿੰਨ ਸਾਲ ਤੁਹਾਡੇ ਪਰਖ ਕਾਲ ਦੇ ਕੰਪਲੀਟ ਹੋ ਜਾਂਦੇ ਨੇ, ਜਿਸ ਤਰੀਕੇ ਨਾਲ ਤੁਹਾਨੂੰ ਸਟਾਰਟਿੰਗ ਦੇ ਵਿੱਚ ਜੁਆਇਨਿੰਗ ਲੈਟਰ ਮਿਲਦਾ ਹੈ, ਤਾਂ ਉਸ ਤਰੀਕੇ ਨਾਲ ਜਦੋਂ ਤੁਹਾਡਾ ਪ੍ਰੋਬੇਸ਼ਨ ਕੰਪਲੀਟ ਹੋ ਜਾਏਗਾ ਤਿੰਨ ਸਾਲ ਬਾਅਦ, ਠੀਕ ਹੈ, ਤਾਂ ਤੁਹਾਨੂੰ ਇੱਕ ਲੈਟਰ ਜਾਰੀ ਕੀਤਾ ਜਾਂਦਾ ਹੈ ਜੀ, ਕਨਫਰਮੇਸ਼ਨ ਲੈਟਰ ਹੁੰਦਾ ਹੈ, ਠੀਕ ਹੈ। ਤੁਹਾਡੇ ਬੀ ਪੀ ਓ ਦਫ਼ਤਰ ਵੱਲੋਂ ਹੀ ਦਿੱਤਾ ਜਾਏਗਾ ਉਹ। ਉਹਦੇ ਵਿੱਚ ਤੁਹਾਨੂੰ ਜਿਹੜਾ ਇਹ ਪੱਕੇ ਤੌਰ 'ਤੇ ਕਹਿ ਲਓ ਵੀ ਤੁਹਾਡੀ ਜਿਹੜਾ ਪਰ ਪਰਖ ਕਾਲ ਹੈ, ਉਹ ਸਾਰਾ ਤੁਹਾਡਾ ਕੰਪਲੀਟ ਹੋ ਜਾਂਦਾ ਹੈ। ਉਹਦੇ ਅਕੋਰਡਿੰਗ ਹੀ ਸਾਨੂੰ ਜਿਹੜਾ ਸਰਟੀਫਿਕੇਟ ਆ ਦਿੱਤਾ ਜਾਂਦਾ ਹੈ, ਠੀਕ ਹੈ। ਕਨਫਰਮੇਸ਼ਨ ਦਿੱਤੀ ਜਾਂਦੀ ਹੈ ਇੱਕ ਤਰੀਕੇ ਨਾਲ, ਐਂ ਕਹਿ ਲਓ ਵੀ ਤੁਹਾਡਾ ਪ੍ਰੋਬੇਸ਼ਨ ਪੀਰੀਅਡ ਖਤਮ ਹੋ ਜਾਂਦਾ ਹੈ, ਤੁਹਾਡੇ 'ਤੇ ਡੀ ਏ, ਟੀ ਏ ਭੱਤੇ ਸਾਰੇ ਜਿਹੜੇ ਨੇ ਲਾਗੂ ਹੋ ਜਾਂਦੇ ਨੇ ਪ੍ਰੋਪਰ, ਤੁਹਾਨੂੰ ਜਿਹੜੀ ਹੈ ਸੈਲਰੀ ਈ ਟੀ ਟੀ ਦੇ ਉਹਦੇ ਅਕੋਰਡਿੰਗ ਜਿਹੜੀ ਹੈ ਤੁਹਾਨੂੰ ਮਿਲਦੀ ਹੈ। ਕਲੀਅਰ ਹੈ ਜੀ? ਤਾਂ I hope ਤੁਹਾਡੇ ਹਰ ਪ੍ਰਕਾਰ ਦੇ ਡਾਊਟਸ ਜਿਹੜੇ ਨੇ ਤੇਈ ਚੋਣ ਭਰਤੀ ਨੂੰ ਲੈ ਕੇ ਕਲੀਅਰ ਹੋ ਗਏ ਹੋਣੇ। ਇਸ ਤੋਂ ਬਿਨਾਂ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਸੁਜੈਸ਼ਨ ਜ਼ਰੂਰ ਦੇਣਾ ਚਾਹਾਂਗੀ ਕਿ ਜਦੋਂ ਹੀ ਈ ਟੀ ਟੀ ਤੇਈ ਚੋਣ ਦੇ ਸਟੇਸ਼ਨ ਦੇ ਲਈ ਪੋਰਟਲ ਓਪਨ ਹੁੰਦਾ ਏ, ਤਾਂ ਤੁਸੀਂ ਵੱਧ ਤੋਂ ਵੱਧ ਸਟੇਸ਼ਨ ਜਿਹੜੇ ਨੇ ਚੂਜ਼ ਕਰਨੇ ਨੇ, ਚਾਹੇ ਵੱਧ ਮਾਰਕਸ ਦੇ ਵੀ ਹੋਣ ਉਹ। ਜੇ ਘੱਟ ਚੁਣੇ ਹੁੰਦੇ ਨੇ ਤਾਂ ਜ਼ਿਆਦਾਤਰ ਸੰਭਾਵਨਾ ਹੁੰਦੀ ਹੈ ਕਿ ਉਹਨਾਂ ਨੂੰ ਸਟੇਸ਼ਨ ਉਹ ਨਹੀਂ ਮਿਲਦਾ ਹੈਗਾ, ਉਹ ਸਟੇਸ਼ਨ ਕਿਸੇ ਹੋਰ ਨੂੰ ਅਲੋਟ ਕਰ ਦਿੱਤਾ ਜਾਂਦਾ ਹੈ, ਠੀਕ ਹੈ। ਤਾਂ ਇਹ ਡਿਪਾਰਟਮੈਂਟ ਡਿਪੈਂਡ ਕਰਦਾ ਹੈ। ਵੱਧ ਤੋਂ ਵੱਧ ਤੁਸੀਂ ਆਪਦੇ ਸਹੂਲੀਅਤ ਦੇ ਅਕੋਰਡਿੰਗ ਵੱਧ ਤੋਂ ਵੱਧ ਜਿਹੜੀ ਨੇ ਸਟੇਸ਼ਨ ਚੂਜ਼ ਕਰਿਓ, ਠੀਕ। ਬਾਕੀ ਤੁਸੀਂ ਇੱਥੇ ਦੇਖ ਸਕਦੇ ਹੋ ਜੀ, ਇਹ ਜਿਹੜੀ ਬਾਰਡਰ ਏਰੀਆ ਦੀ ਭਰਤੀ ਸੀਗੀ, ਠੀਕ ਹੈ, ਇਹ ਪਹਿਲਾਂ ਸਿਰਫ ਸੋਲਾਂ ਸੌ ਚੌਂਹਠ ਭਰਤੀ ਸੀਗੀ ਆ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਛੇ ਸੌ ਚੌਂਹਠ ਭਰਤੀ ਜਿਹੜੀ ਹੈ ਬੈਕਲੋਗ ਦੀ ਹੈ, ਠੀਕ ਹੈ, ਅਤੇ ਸੋਲਾਂ ਸੌ ਚੌਂਹਠ ਕਹਿ ਲਓ, ਹਜ਼ਾਰ ਪੋਸਟ ਹੋਰ ਲਗਾ ਕੇ, ਇਹ ਪਹਿਲਾਂ ਸੀ, ਲੇਕਿਨ ਇਸ ਦੇ ਵਿੱਚ ਹੋਰ ਜਿਹੜੀਆਂ ਨੇ ਐਡ ਔਨ ਕੀਤੀਆਂ ਗਈਆਂ ਸੀ। ਇਹ ਤੁਸੀਂ ਸਕਰੀਨ 'ਤੇ ਦੇਖ ਪਾ ਰਹੇ ਹੋਵੋਗੇ, ਆ ਦੇਖੋ। ਫਿਰ ਇਸ ਦੇ ਵਿੱਚ ਹੋਰ ਜਿਹੜੀਆਂ ਨੇ ਸੱਤ ਸੌ ਪੋਸਟ ਐਡ ਕਰਕੇ ਇਹਨਾਂ ਨੂੰ ਦੋ ਹਜ਼ਾਰ ਤਿੰਨ ਸੌ ਚੌਂਹਠ ਪੋਸਟ ਜਿਹੜੀ ਹੈ ਉਹ ਦਿੱਤੀ ਗਈ ਸੀ। ਇਹ ਹੈਗੀ ਸੀ ਬਾਰਡਰ ਏਰੀਏ ਦੀ। ਇੱਥੇ notification ਵੀ ਤੁਸੀਂ ਦੇਖ ਸਕਦੇ ਹੋ ਜੀ, ਜਦੋਂ ਜਾਰੀ ਹੋਇਆ ਸੀ ਨੋਟਿਸ, ਬਾਰਡਰ ਏਰੀਏ ਦੇ ਜ਼ਿਲ੍ਹਿਆਂ ਦੀ ਭਰਤੀ। ਕਲੀਅਰ ਹੈ ਜੀ?
ਤਾਂ I hope ਤੁਹਾਡੇ ਮੈਰਿਟ ਦੇ ਰਿਲੇਟਿਡ, ਸੈਲਰੀ ਦੇ ਰਿਲੇਟਿਡ, ਸਟੇਸ਼ਨ, ਕਨਫਰਮੇਸ਼ਨ ਲੈਟਰ, ਪਰਖ ਕਾਲ, ਇਹਨਾਂ ਸਾਰੇ ਸਮੇਂ ਚੀਜ਼ਾਂ ਦੇ ਲਈ I hope ਤੁਹਾਡੇ ਡਾਊਟਸ ਜਿਹੜੇ ਨੇ ਕਲੀਅਰ ਹੋ ਗਏ ਹੋਣੇ। ਬਾਕੀ ਜੇਕਰ ਕੋਈ ਵੀ ਤੁਹਾਡਾ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ। ਤੇਈ ਚੋਣ ਭਰਤੀ ਦੀ ਹਰ ਇੱਕ ਅਪਡੇਟ ਲੈਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ notification ਨੇ ਤੁਹਾਨੂੰ ਜਿਹੜੇ ਟਾਈਮ ਟੂ ਟਾਈਮ ਮਿਲਦੇ ਰਹਿਣ। WhatsApp group ਨਾਲ ਜੁੜ ਸਕਦੇ ਹੋ ਜੇ ਤੁਸੀਂ, Telegram group ਨਾਲ ਵੀ ਜ਼ਰੂਰ ਜੁੜੋ, ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ। ਹਰ ਪ੍ਰਕਾਰ ਦੀ ਜਾਣਕਾਰੀ ਵੀ ਆਪਾਂ ਜਿਹੜੀ ਹੈ ਤੁਹਾਡੇ ਨਾਲ ਉੱਥੇ ਸਾਂਝੀ ਕਰਦੇ ਰਹਿੰਦੇ ਹਾਂ। ਕਲੀਅਰ ਹੈ ਜੀ? ਜੇਕਰ ਵੀਡੀਓ ਵਧੀਆ ਲੱਗੀ ਹੈ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ। ਜਲਦੀ ਹਾਜ਼ਰ ਹੁੰਦੇ ਹਾਂ ਨੈਕਸਟ ਵੀਡੀਓ ਲੈ ਕੇ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.